ਘੁਮਾ, ਘੁਮਾ। ਬੀਬੀ ਭਾਈ ਆ, ਘੁਮਾ। ਘੁਮਾ। ਘੁਮਾ ਨਾ ਇਹਨੂੰ। ਇੱਧਰ ਆ। ਲਿਆ ਮੈਂ ਘੁਮਾ। ਘੁਮਾ। ਇਹ ਨਹੀਂ ਘੁੰਮਿਆ। ਤੂੰ ਘੁਮਾ, ਉੱਤੇ ਘੁਮਾ। ਆ ਥੱਲੇ ਬਹਿ ਕੇ ਘੁਮਾ। ਥੱਲੇ ਬਹਿ ਕੇ ਘੁਮਾ। ਥੱਲੇ ਬਹਿ ਕੇ ਘੁਮਾ ਨਾ।
ਕੇਕ ਖਾ ਲਿਆ ਜਿਹੜਾ ਲਿੱਤਾ ਤੇ।
ਆਉਂਗਾ ਕਿ ਥੱਲੇ ਬਹਿ ਕੇ।
ਪੈਕਟ ਖਾ ਲਿਆ ਇੱਕ ਬਸ।
ਥੱਲੇ ਬਹਿ ਕੇ ਘੁਮਾ। ਤੈਨੂੰ ਘੁਮਾਣਾ ਨਹੀਂ ਆਂਦਾ ਮਾਕੀ। ਕਿੱਥੇ ਜਾਂਦੀ ਆ? ਇਹ ਜੁੱਤੀ ਅੱਜ ਮੈਂ ਕੀਤੀ ਪੂਰੀ ਤਰ੍ਹਾਂ ਚਿੱਟੀ। ਇਹ ਪੂਰਾ ਬੁਰਸ਼ ਫੇਰਿਆ ਨਾ ਮੈਂ। ਘੁਮਾ। ਥੱਕ ਵੀ ਗਈ। ਉਹ ਲੈ। ਉੱਤੋਂ ਪੀਜ਼ੇ ਥੱਲੋਂ ਕੱਢੀ ਜਾ।
ਟਿੱਡੀ ਜਿਹੀ। ਚੱਲ ਨਿੱਕੇ ਜਿਹੇ ਕਰ।
ਕਰ ਦਿੰਦਾ। ਲੋ ਜੀ, ਅੱਜ ਬਣਿਆ ਦਾਲ ਤੇ ਨਾਲ ਬਣਿਆ ਚੌਲ। ਬਾਕੀ ਕੰਮ ਏਦਾਂ ਹੀ। ਚਾਰਜਰ ਆਪਣਾ ਲਾ ਲਈਏ। ਚਾਰਜ ਤੇ ਵੈਸੇ ਫੁੱਲ ਹੀ ਆ ਮੇਰਾ, ਲਾ ਲੈਂਦੇ, ਸਵੇਰੇ ਜ਼ਰੂਰਤ ਪੈਂਦੀ ਹੁੰਦੀ ਆ। ਐ ਭਰਾ। ਨਿੱਕਰ ਭਾਬੀ ਦੇ। ਗਾਇਸ, Mili ਵੀ ਆ ਗਈ।
ਤਾਂ ਕੀ ਹੈ? ਇੱਧਰ ਨਹੀਂ ਬਾਰੀਆਂ ਕਰਦੇ ਦੀਆਂ।
ਨਾ ਖਾ ਚੀਜੀ। ਨਹੀਂ, ਬੁਖਾਰ ਠੀਕ ਆ ਹੁਣ ਤੇਰਾ? ਬੁਖਾਰ ਲੱਗੇ ਕਿ ਢਿੱਲੇ ਕਰਨੀ ਹਲੇ ਵੀ। ਗਾਇਸ, ਕੱਲ੍ਹ ਦਾ ਨਾ Mili ਨੂੰ ਬੁਖਾਰ ਹੋ ਗਿਆ, ਇਸ ਕਰਕੇ ਘਰ ਹੀ ਹੈ, ਵੈਸੇ ਘਰ ਹੀ ਹੁੰਦੀ ਹੈ, ਜਾਣਾ ਕਿੱਥੇ ਹੁੰਦਾ। 10ਵੀਂ ਵਾਲੇ ਰਿਜ਼ਲਟ ਆ ਗਿਆ ਤੁਹਾਡਾ? ਨਹੀਂ, ਤੁਹਾਡਾ ਕਦੋਂ ਆਉਣਾ ਪਲੱਸ 2 ਵਾਲਾ? ਤੇਰਾ ਜੂਨ ਚ ਆਉਣਾ। 10ਵੀਂ ਵਾਲਾ ਕੱਲ੍ਹ ਆਇਆ। ਦਵਾਈ ਲਿਆਂਦੀ ਆ? ਇਹ ਤੇ ਗੱਲ ਆ, ਜਦੋਂ ਫਰਕ ਲੱਗ ਜਾਂਦਾ। ਜੇ ਮੈਨੂੰ ਵੀ ਜਦੋਂ ਬੁਖਾਰ ਹੀ ਮੈਂ ਖਾ ਲੈਂਦਾ ਦਵਾਈ, ਠੀਕ ਆ, ਜੇ ਫਰਕ ਲੱਗ ਗਿਆ ਨਾਲ ਛੱਡਤੀ। ਰੈਗੂਲਰ ਦਵਾਈ ਖਾਣੀ ਚਾਹੀਦੀ, ਨਹੀਂ ਤਾਂ ਫਿਰ ਕੰਮ ਖਰਾਬ ਹੁੰਦਾ।
ਰੋਟੀ ਦੀ ਉਸ ਤਰ੍ਹਾਂ ਪਈ, ਰੋਟੀ ਖਾਧੀ ਨਹੀਂ ਉਹਨੇ ਵਿੱਚ। ਰੋਟੀ ਨਹੀਂ ਸੀ ਖਾਧੀ।
ਟਿਫਨ ਵੀ ਲੈਂਦੀ ਆ ਨਾਲ ਐ। ਰੋਟੀ ਖਾਧੀ ਦੀ ਹੈ ਨਹੀਂ ਹੁੰਦੇ। ਰੋਟੀ ਖਾਧੀ ਨੀ, ਟਿਫਨ ਲੈਂਦਾ ਦਾ। ਮਾਕੂ, ਟਿਫਨ ਦੱਸੀ ਆ। ਮਾਕੂ, ਟਿਫਨ ਦੱਸੀ। ਟਿਫਨ ਦੱਸੀ ਆਪਣਾ ਲੋਤੀ ਵਾਲਾ। ਮੁੜਾ ਸੇ ਨਾਮ ਕਾ ਭੁੰਡੀ, ਭੁੰਡੀ Mili, ਦੇਖਿਆ ਨਾ ਭੁੰਡੀ? ਭੁੰਡੀ ਇੰਦੇ ਘਰ ਆਂਦਾ ਇਹ, ਜੁੱਗੀ ਘਰ, ਜੁੱਗੀ ਘਰ, ਅੰਮੀ ਘਰ। ਮੈਨੂੰ ਤਾਂ ਸੇਮ ਟੂ ਉਦਾਂ ਲੱਗਣ ਦਿਆ। ਨਹੀਂ, ਠੀਕ ਆ, ਕੁੜੀ ਵੀ ਠੀਕ ਆ। ਕੁੜੀ ਗੋਰੀ ਆ, ਕੁੜੀ ਗੋਰੀ ਆ, ਉਹ ਮੁੰਡਾ ਥੋੜਾ ਸਾਂਵਲਾ। ਓ ਕੀ ਇੱਧਰ ਆ, ਪਾਣੀ ਪੀ ਆ ਤੂੰ। ਲੋੜੀ ਜੀ ਰੱਬੀ ਪਾਣੀ ਆ। ਪਾਣੀ ਮੈਨੂੰ ਵੀ ਦੇ ਪਾਣੀ। ਮੈਨੂੰ ਵੀ ਤ੍ਰੇਹ ਲੱਗੀ ਆ। ਦੇ, ਤੂੰ ਪਾਣੀ ਪੁੱਛਿਆ ਜੀ ਮੈਂ ਕੰਮ ਤੋਂ ਆਇਆ। ਤ੍ਰੇਹ ਲੱਗੀ ਆ। ਤ੍ਰੇਹ ਲੱਗੀ ਆ ਮੈਨੂੰ। ਲਾ ਦੇ ਪਾਣੀ। ਦੇ ਚਾਚੂ ਪਾਣੀ, ਫਿਰ ਚਾਚੂ ਚੀਜ਼ੀ ਨੀ ਲੈਂਦਾ। ਐ ਚੇ ਪਾਣੀ ਦੇ।
ਉੱਥੇ ਕਿੱਧਰ ਸਰਾਂ ਚ?
ਹਾਂ, ਉੱਥੇ ਹੀ ਆਂਦੇ ਕਰਾੜੀ। ਮੈਂ ਅੱਗੇ ਦਿਖੇ ਦੀ, ਮੈਂ ਕਿਹਾ ਕਿਤੇ ਮੈਂ ਜਿਹਦੇ ਵਿੱਚ ਤਾਂ ਦਿਖੀ।
ਕੀ ਕਹਿੰਦੇ, ਰੋਟੀ ਬਣ ਲਾਈ?
ਕਹਿੰਦੀ ਕਿ ਸਾਰੇ
ਪਕੌੜੇ ਵਗੈਰਾ ਲਾ, ਪਕੌੜੇ ਦੇ।
ਚਲੋ ਕਿਸੇ ਦਾ ਕੀ ਜਾਣਾ ਬੇਇੱਜ਼ਤੀ।
ਉਹ ਨਾ ਡੋਲ। ਚਿੱਕੜ ਹੋਏ ਨਾ। ਚਿੱਕੜ ਹੋਏ ਨਾ। ਥੱਲੇ ਚਿੱਕੜ ਨਾ ਕਰ। ਚਿੱਕੜ ਨਾ ਕਰ ਥੱਲੇ।
ਅਰੇ ਵਿਆਹ ਕੇ ਲੈਣ ਦੇ ਫਿਰ ਤੁਸੀਂ ਉਹ ਕਰਾ।
ਤੇ ਥੋੜਾ ਠਾਕੇ ਠਾਕੇ ਦਾ ਕਿਤੇ ਦਾ। ਇਹ ਗੱਲ ਸੁਣ, ਕਹਿੰਦੀ ਉਹ ਕਰਦੀ ਕੁੜੀਆਂ ਲੈਣੇ ਅਰੇਂਜਮੈਂਟ ਰੋਟੀ ਦਾ ਹੁੰਦਾ ਹੀ ਹੈ, ਚਾਹ ਭਾਵੇਂ ਨਾ ਮਿਲੇ। ਹੈਂ? ਚਾਹ ਦਾ ਕੱਪ ਤੇ ਇੱਕ ਸਮੋਸਾ।
ਉਹ ਜਿਹੜਾ ਸਕੂਲਾਂ 'ਚ ਨਹੀਂ ਕਰਦੇ, ਇਹ ਵੀ ਸਕੂਲਾਂ 'ਚ ਕਰਦੇ, ਇੱਕ ਬਰਫੀ, ਇੱਕ ਸਮੋਸਾ।
ਉਹੀ ਤੇ ਮੈਂ ਗੱਲ ਕਰੀ।
ਤੇ ਠਾਕਾ ਜ਼ਰੂਰ ਕਰਨਾ ਸੀ, ਵਿਆਹ ਹੀ ਕਰ ਲੈਂਦੇ।
ਪੁੱਛ ਤਾਂ ਲਾਇਆ, ਇਹ ਮਾੜੇ ਹੋ ਗਏ? ਮਾੜਾ ਹੁੰਦਾ ਬਿਲਕੁਲ ਸਿੰਪਲ ਹੋਏ ਬੰਦਾ।
ਤੂੰ ਤਿਆਰ ਨਾ ਹੋਏ?
ਹਾਂ। ਪੈਸਾ।
ਪਾਰਟੀ ਹਾਲ ਹੋਣਾ ਮਾੜਾ ਮੋਟਾ।
ਤਿੰਨ ਭਰਾ ਹੈ ਕੁੜੀ ਦੇ, ਕੱਲੀ ਕੱਲੀ ਹੈ।
ਤੇ ਤਾਂ ਕੀ ਕੱਲੀ ਕੱਲੀ?
ਠਾਕਾ ਜਿਹੜਾ ਉਹ ਵਿਆਹ ਦੇ 2 ਸਾਲ ਦੇ ਅੰਦਰ ਪਾਉਣਾ ਹੀ ਆ। ਕਦੇ ਠਾਕਾ ਲਾਣਾ।
ਬਾਕੀ ਕਰਦੇ ਸੰਗੇ ਚੜ ਜਾਣਾ ਉਹ।
ਆਹੋ ਜੀ, ਸਾਡੇ ਗਾਣੇ ਜੇ ਮਾਰ ਤਿੰਨ ਜਣੇ ਲੱਗ ਜਾਂਦੇ ਆ ਕਮਾਈ ਵੀ।
ਇਹਦਾ ਤੇ ਟੇਲਰ ਆ, ਉਹਦੇ ਪਿਓ ਦਾ ਟਾਇਰ ਆਇਆ ਦਾ ਫੌਜੀ।
ਉਹ ਕਈ ਕੰਜੂਸ ਹੁੰਦੇ ਆ, ਜਾਂ ਹੁੰਦੇ ਆ।
ਜਿੱਦਾਂ ਦੀ ਹੈ ਨਾ, ਤੁਸੀਂ ਕਸ਼ਮੀਰ ਹੋ।
ਕਈ ਕੰਜੂਸ ਹੁੰਦੇ ਆ।
ਉਹ ਥੋੜੀ ਵੀ ਗੱਲ ਕਹੀ ਦੀ ਹੈ।
ਜ਼ਰੂਰ ਥੋੜਾ ਜੇ ਰੱਖੋ, ਜੇ ਰੱਖੋ ਤੇ ਜਾ ਪਿਆ ਉਹ ਜਾ ਇਦਾਂ ਸਹੀ, ਇਦਾਂ ਫਿਰ ਮਤਲਬ ਸਹੀ ਹੁੰਦਾ।
ਕੁੜੀ ਮੂੰਹ ਤੇ।
ਖਿਲਾਰੇ ਵਾਲਾ ਕੰਮ ਨਹੀਂ ਨਾ ਜਾ।
ਮੈਂ ਕੀ ਪੁੱਛਿਆ ਤਾਂ ਕਰਨੀ ਹੈ ਕਿ ਰੋਟੀ ਤਾਂ ਹੋਣੀ ਚਾਹੀਦੀ ਹੈ। ਰਾਜੀ ਘਰੋਂ ਭੁੱਖੀ ਗਈ ਤੇ ਘਰੋਂ ਉੱਥੋਂ ਵੀ ਭੁੱਖੀ ਆਈ।
ਚਾਹ ਸਮੋਸਾ ਹੀ ਖਾ ਕੇ ਆਉਣਾ।
ਹਾਂ, ਕੀ?
ਮੱਕੀ ਲਿਆ ਮੈਨੂੰ ਦੇ ਮਿਕਸਚਰ ਦੇ ਮਿਕਸਚਰ। ਮੱਕੂ ਮੈਨੂੰ ਦੇ, ਭੁੱਖ ਲੱਗੀ ਦੀ ਆ, ਮਿਕਸਚਰ ਦੇ, ਮਿਕਸਚਰ ਦੇ ਦੋ ਚਾਰ, ਭੁੱਖ ਲੱਗੀ ਆ। ਤੇ ਮੈਂ ਵੀ ਤੇਰੇ ਲਈ ਚੀਜ਼ੀ ਲੈਣੀ ਓ, ਮੈਂ ਵੀ ਤੇਰੀ ਚੀਜ਼ੀ ਲੈਣੀ। ਨਿਊਡਲ ਲਿਆਵਾਂ, ਨਿਊਡਲ, ਨਿਊਡਲ ਲਿਆਵਾਂਗਾ, ਨਿਊਡਲ ਲਿਆਵਾਂਗਾ। ਬਰਗਰ ਚਾਹੇ ਨਿਊਡਲ। ਹੈਂ? ਰੋਜ਼ ਦਾ ਸਵਾਦ ਇਹਦਾ। ਨਿਊਡਲ ਤੇ ਬਰਗਰ। ਪਹਿਲਾਂ ਚੀਜ਼ੀ ਦੇ।
ਕੰਮ ਕਰ ਲਓ, ਫਿਰ ਕਰਨੀ ਆ ਫੋਨ ਤੁਹਾਨੂੰ।
ਪਹਿਲਾਂ ਚੀਜ਼ੀ ਦੇ। ਪਹਿਲਾਂ ਚੀਜ਼ੀ ਦੇ।
ਅੱਛਾ।